ਅਠਾਰਾਂ ਸਾਲਾਂ ਦੇ ਲੰਮੇ ਇੰਤਜ਼ਾਰ ਤੋਂ ਬਾਅਦ R C B ਆਖਰਕਾਰ ਆਪਣਾ ਪਹਿਲਾ I P L ਖਿਤਾਬ ਜਿੱਤਣ ਦੇ ਵਿੱਚ ਕਾਮਯਾਬ ਹੋ ਗਈ ਹੈ। ਇੰਨੀ ਲੰਮੀ ਪਿਆਸ ਬੁਝ ਗਈ ਹੈ ਕਿ ਫੈਨਸ ਦੇ ਦਿਲ ਭਰ ਆਏ ਨੇ ਅਤੇ ਜਿਵੇਂ ਕਿ ਹੁੰਦਾ ਹੀ ਹੈ, ਜਦੋਂ ਕੋਈ ਸੁਪਨਾ ਪੂਰਾ ਹੋ ਜਾਂਦਾ ਹੈ ਤਾਂ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਹਿੰਦਾ। ਹੁਣ ਜੇਕਰ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਪੂਰੇ ਭਾਰਤ ਦੇ ਵਿੱਚ R C B ਦੇ ਜਸ਼ਨਾਂ ਦੀਆਂ ਵੀਡੀਓਜ਼ ਦਾ ਹੜ੍ਹ ਆ ਗਿਆ। ਹਰ ਕੋਈ ਇਸ ਇਤਿਹਾਸਕ ਪਲ ਨੂੰ ਆਪਣੇ ਤਰੀਕੇ ਦੇ ਨਾਲ ਮਨਾ ਰਿਹਾ ਹੈ। ਸੋਸ਼ਲ ਮੀਡੀਆ ਤੇ ਹਜ਼ਾਰਾਂ ਵੀਡੀਓਜ਼ ਸਾਹਮਣੇ ਆ ਰਹੇ ਨੇ, ਜਿੱਥੇ ਲੋਕ ਇਸ ਜਿੱਤ ਦਾ ਜਸ਼ਨ ਮਨਾਉਂਦੇ ਨਜ਼ਰ ਆਏ, ਪਰ ਇੱਕ ਵੀਡੀਓ ਅਜਿਹਾ ਹੈ ਜਿਸ ਨੇ ਸਾਰਿਆਂ ਦਾ ਦਿਲ ਜਿੱਤ ਲਿਆ। ਜ਼ਰਾ ਸੋਚੋ, ਇੱਕ ਵਿਆਹ ਦਾ ਮੰਡਪ, ਲਾੜਾ ਆਪਣੇ ਵਿਆਹ ਦੀਆਂ ਰਸਮਾਂ ਨਿਭਾ ਰਿਹਾ ਤੇ ਫਿਰ ਅਚਾਨਕ ਸਭ ਕੁਝ ਰੁਕ ਜਾਂਦਾ ਹੈ। ਕਿਉਂ? ਕਿਉਂਕਿ ਮੈਚ ਚੱਲ ਰਿਹਾ ਸੀ, R C B versus Punjab Kings ਦਾ ਫਾਈਨਲ ਮੈਚ। ਇਸ ਵੀਡੀਓ ਦੇ ਵਿੱਚ ਇੱਕ ਲਾੜਾ ਆਪਣਾ ਵਿਆਹ ਵਿਚਕਾਰ ਹੀ ਰੋਕ ਦਿੰਦਾ ਹੈ, ਕਿਉਂਕਿ ਮੈਚ ਦਾ ਉਤਸ਼ਾਹ ਹੀ ਇੰਨਾ ਜ਼ਿਆਦਾ ਸੀ, ਐਕਸਾਈਟਮੈਂਟ ਹੀ ਇੰਨੀ ਜ਼ਿਆਦਾ ਸੀ ਕਿ ਵਿਆਹ ਵਿਚਕਾਰ ਹੀ ਰੋਕਣਾ ਪੈ ਗਿਆ। ਲਾੜਾ, ਮਹਿਮਾਨ, ਮਰਦ, ਔਰਤਾਂ ਸਾਰਿਆਂ ਨੇ ਤਾੜੀਆਂ ਵਜਾਈਆਂ, ਨੱਚੇ ਅਤੇ ਜਿੱਤ ਦਾ ਜਸ਼ਨ ਮਨਾਇਆ। ਇੱਕ ਦੂਜੇ ਨੂੰ ਜੱਫੀ ਪਾ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਵੀ ਕੀਤਾ।